ਮੈਂ ਬੰਦਿਆਂ ਨੂੰ ਮਾਰਨ ਤੋਂ ਜ਼ਿਆਦਾ ਉਹਨਾਂ ਨੂੰ ਲੌਕ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਵਾਂ। ਇੱਕ ਨਹੀਂ, ਦੋ ਨਹੀਂ, ਮੈਂ ਤਿੰਨ ਤਿੰਨ ਸਟਾਰਟਿੰਗ ਤੇ ਬੰਦੇ ਆਸਾਨੀ ਨਾਲ ਲੌਕ ਕਰ ਦਿੱਤੇ। ਇਸ ਗੇਮ ਵਿੱਚ ਮੇਰੇ ਮੁਕਾਬਲੇਦਾਰ ਕੋਈ ਨਹੀਂ ਸੀ। ਲੋਕਾਂ ਨੂੰ ਤਾਂ ਮੈਂ ਲੰਮੇ ਪੈ ਪੈ ਲੌਕ ਕੀਤਾ। ਮੈਨੂੰ ਉਡੀਕ ਸੀ ਕਿ ਅਗਲੇ ਪਾਸੇ ਵੀ ਕੋਈ ਮਾਂ ਦਾ ਪੁੱਤ ਚੰਗਾ ਯੋਧਾ ਕੋਈ ਮੈਨੂੰ ਟੱਕਰੇ, ਪਰ ਇੱਦਾਂ ਨਹੀਂ ਹੋ ਪਾਇਆ। ਪੂਰੀ ਗੇਮ ਦੇ ਵਿੱਚ ਮੈਂ ਇੱਕ ਤੋਂ ਬਾਅਦ ਇੱਕ ਬੰਦਿਆਂ ਨੂੰ ਲੌਕ ਕਰਦਾ ਗਿਆ। ਛੇ ਬੰਦਿਆਂ ਦੀ ਜਾਨ ਕੱਢਣ ਤੋਂ ਬਾਅਦ ਮੈਨੂੰ ਮੇਰਾ ਫੇਵਰੇਟ ਇਮੋਟ ਜਿਹੜਾ ਸੀ ਉਹ ਮਿਲ ਗਿਆ ਸੀ ਅਤੇ ਇਸ ਨੂੰ ਪਾ ਕੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਇਸ ਤੋਂ ਬਾਅਦ ਮੈਂ ਇੱਕ ਆਪਣੇ ਸਾਥੀ ਨੂੰ ਵੀ ਰਿਕਾਲ ਕਰਨ ਦੇ ਵਿੱਚ ਕਾਮਯਾਬ ਹੋਇਆ। ਇਸ ਤੋਂ ਬਾਅਦ ਮੈਂ ਆਪਣੀ ਸਕੇਟਿੰਗ ਬੋਰਡ ਦਾ 100% ਇਸਤੇਮਾਲ ਕੀਤਾ ਅਤੇ ਫਿਰ ਮੈਂ ਸਕੋਪ ਦੀ ਮਦਦ ਨਾਲ ਦੋ ਦੂਰ ਰੁੱਖ ਦੇ ਪਿੱਛੇ ਦੋ ਬੰਦਿਆਂ ਨੂੰ ਲੌਕ ਕਰਨ ਵਿੱਚ ਵੀ ਕਾਮਯਾਬ ਹੋਇਆ। ਉਸ ਤੋਂ ਬਾਅਦ ਮੈਂ ਆਪਣੀ ਬੱਗੀ ਨੂੰ ਬੈਕ ਕਰਕੇ ਇੱਕ ਬੰਦੇ ਦਾ ਜਾਨ ਕੱਢ ਲਈ।